ਚਲੋ ਚਲੋ ਉਹਨਾਂ ਦਾ ਕੰਮ ਹੈ ਉਹ ਕਹਿਣਾ ਹੁਣ ਜੇ ਮੈਂ ਉਹਨਾਂ ਦੇ ਬਸਾਂ ਵਾਲੇ ਵਾੜੀਆਂ ਤੇ ਜਾਵਾਂ ਫਿਰ ਚੰਗੇ ਰਹਿਣਗੇ ਉਹ ਸੋ ਇਸ ਕਰਕੇ ਰਾਜੇ ਵੜਿੰਗ ਦੇ ਜਾਂ ਬਿੱਟੂ ਜੀ ਦੀ ਜੇ ਆਪਾਂ ਗੱਲ ਕਰੀਏ ਤੇ ਇਹ ਨਾ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ ਉਹਨਾਂ ਨੂੰ ਕਹੋ ਕਿ ਡਿਵੈਲਪਮੈਂਟ ਦੇ ਮੁੱਦੇ ਤੇ ਉੱਪਰ ਜਿਹੜਾ ਹੈ ਉੱਤਰਨ ਲੁਧਿਆਣਾ ਬਾਇਲੈਕਸ਼ਨ ਦੇ ਵਿੱਚ ਔਰ ਰਮੇਸ਼ ਬਿੱਟੂ ਕਹਿੰਦੇ ਨੇ ਕਿ ਲੁਧਿਆਣਾ ਚ ਭਾਪੀ ਪ੍ਰੈਸ਼ਰ ਸੰਘੂਰ ਜਿਹੜਾ ਉਹ ਮੁੱਦਾ ਰਹੇਗਾ ਉਸ ਤੱਕ ਕਿ ਤੁਸੀਂ ਬਣਾ ਲਿਓ ਨੇ ਕਿ 2027 ਜਦੋਂ ਸਰਕਾਰ ਆਪਣੀ ਬਣਾਉਂ। ਨਹੀਂ ਚਲੋ। ਉਹਦਾ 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 ਇਹ ਜਦੋਂ ਇਲੈਕਸ਼ਨ ਲੜ ਰਹੇ ਸੀਗੇ ਪਾਰਲੀਮੈਂਟ ਦੀ ਉਹਦੇ ਵੀ ਕਹਿੰਦੇ ਸੀਗੇ ਜਿੰਨਾ ਕਿਸੇ ਜਦੋਂ ਤੱਕ ਬੰਦਾ ਹਾਰ ਨਹੀਂ ਜਾਂਦਾ ਨਾ ਉਦੋਂ ਤੱਕ ਜਿੱਤੇ ਹੁੰਦਾ। ਨਹੀਂ ਦੇਖੋ ਇਸ ਤਰ੍ਹਾਂ ਹੈ ਕਿ ਕਿਸੇ ਨੂੰ ਸਾਨੂੰ ਨਹੀਂ ਪਤਾ ਤੁਸੀਂ ਕਿਹੜੇ ਬਿਲਡਰ ਦੀ ਔਰ ਕਿਹੜੇ ਸ਼ਹਿਰ ਦੇ ਵਿੱਚ ਗੱਲ ਕਰ ਰਹੇ ਹੋ। ਹਜੇ ਫਰਸਟ ਫੇਜ਼ ਦੇ ਵਿੱਚ 27 ਥਾਵਾਂ ਦੇ ਉੱਪਰ ਇਹ ਜਿਹੜਾ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਇਹ ਡਿਵੈਲਪ ਕਰ ਰਿਹਾ। ਉਹਨੋਂ ਉੱਥੇ ਜੇ ਕਿਸੇ ਨੇ ਖਰੀਦ ਪਰਚੇਜ਼ ਕਰ ਲਈ ਸਾਨੂੰ ਤਾਂ ਉਸ ਚੀਜ਼ ਦਾ ਆਈਡੀਆ ਨਹੀਂ ਹੈ ਮੈਂ ਤਾਂ ਇਹ ਕਿਸਾਨਾਂ ਨੂੰ ਕਹੂੰਗਾ ਜ਼ਮੀਨ ਮਾਲਕਾਂ ਨੂੰ ਕਹੂੰਗਾ ਕਿ ਤੁਹਾਨੂੰ ਕਿਸੇ ਦੇ ਚਾਂਸੇ ਚ ਆਉਣ ਦੀ ਲੋੜ ਨਹੀਂ ਤੁਸੀਂ ਆਪ ਡਿਵੈਲਪਰ ਬਣੋ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਪਿਛਲੀ ਸਰਕਾਰਾਂ ਨੇ ਇਹ ਜਿਹਾ ਮਾਹੌਲ ਪੈਦਾ ਕਰ ਦਿੱਤਾ ਕਿ ਆਪ ਜਾਂ ਆਪ ਦੇ ਚਾਹੇਤੇ ਨੂੰ ਪਹਿਲੇ ਹੀ ਇੰਟੀਮੇਟ ਕਰਕੇ ਉਹਨਾਂ ਤੋਂ ਕਬਜ਼ੇ ਨੇ ਜਿਹੜੇ ਲੈਂਡ ਸ਼ਾਰਕਸ ਨੇ ਜਿਹੜੀ ਉਹ ਕਬਜ਼ੇ ਕਰ ਲੈਂਦੇ ਸੀਗੇ ਕਿਸੇ ਨੂੰ ਕਿਸੇ ਨੂੰ ਦੇ ਚਾਂਸੇ ਚਾ ਕੇ ਉਹਨਾਂ ਨੂੰ ਜ਼ਮੀਨ ਸਸਤੇ ਭਾਵੇਂ ਤੇ ਦੇਣ ਦੀ ਲੋੜ ਨਹੀਂ ਤੁਹਾਨੂੰ ਆਪ ਓਪਰਚੁਨਿਟੀ ਹੈ ਕਿ ਤੁਸੀਂ ਇੱਕ ਨਹੀਂ ਚਾਰ ਕਿਸਾਨ ਇਕੱਠੇ ਹੋ ਜੋ 10 ਕਿਸਾਨ ਇਕੱਠੇ ਹੋ ਜੋ ਆਪ ਡਿਵੈਲਪਰ ਬਣੋ ਆਪ ਉਹਦੇ ਵਿੱਚੋਂ ਜਦੋਂ ਕਿੱल्ल्या ਤੋਂ ਗਜ਼ਾਂ ਦੇ ਵਿੱਚ ਜਾਂ ਫੁੱਟਾਂ ਦੇ ਵਿੱਚ ਜੇ ਉਹਨਾਂ ਦੀ ਜ਼ਮੀਨ ਵਿਕੂਗੀ ਤੇ ਉਹਨਾਂ ਦੇ ਪ੍ਰੋਫਿਟ ਮਾਰਜਿਨ ਦੇਖੋ ਨਾ ਜੀ ਕਿੰਨੇ ਹੋਣਗੇ ਸੋ ਉਹ ਜੋ ਜੋ ਹੋ ਚੁੱਕਿਆ ਜੇ ਕਿਸੇ ਨੇ ਕੀਤਾ ਉਹਦੇ ਬਾਰੇ ਤਾਂ ਕੀ ਕਰ ਸਕਦੇ ਪਰ ਅਸੀਂ ਪੰਜਾਬ ਦੇ ਹਰ ਬੰਦੇ ਨੂੰ ਅਸੀਂ ਐਂਟਰਪ੍ਰੀਜ਼ ਬਣਾਉਣਾ ਚਾਹੁੰਦੇ ਹਾਂ ਸਰ ਇੱਕ ਤੋਂ ਟਰਾਂਸਪਰੈਂਸੀ ਕੇ ਲਈ ਪਰ ਕੋਈ ਟਾਈਮ ਟੇਨ ਨਹੀਂ ਦਿੱਤਾ ਹਾਂਜੀ ਅੰਦਰ ਆਪ ਕੋ ਡਵੈਲਪ ਕਰਕੇ ਦੇ ਦੇ ਹਾਂ ਇਹਦੇ ਵਿੱਚ ਜਿਹੜੇ ਸਾਰੇ ਪ੍ਰੋਸੈਸ ਹੋਏਗਾ ਇਹ ਤਕਰੀਬਨ ਸਾਲ ਤੋਂ ਡੇਢ ਸਾਲ ਦਾ ਹੋਏਗਾ ਪਰ ਫਿਰ ਵੀ ਮੈਕਸਿਮਮ ਆਊਟਲਾਈਨ ਪੀਰੀਅਡ ਜਿਹੜਾ ਉਹ 3 ਸਾਲ ਲਈ ਜਦੋਂ ਬੰਦੇ ਨੇ ਆਪਦੀ ਜ਼ਮੀਨ ਸਰਕਾਰ ਨੂੰ ਆਫਰ ਕਰ ਦਿੱਤੀ ਤੇ ਉਸ ਤੋਂ ਬਾਅਦ 3 ਸਾਲ ਤੱਕ ਉਹਨੂੰ 30000 ਰੁਪਏ ਪਰ ਏਕੜ ਜਿਹੜਾ ਉਹ ਇੱਕ ਮੁਆਵਜ਼ੇ ਦੇ ਤੌਰ ਦੇ ਉੱਪਰ ਦਿੱਤਾ ਜਾਊਗਾ ਪਰ ਇਹ ਪ੍ਰੋਸੈਸ ਜਿਹੜਾ ਹੋਏਗਾ ਉਹ ਮੈਕਸਿਮਮ 6 ਸਾਲ ਡੇਢ ਸਾਲ ਤੋਂ ਉੱਪਰ ਦਾ ਪ੍ਰੋਸੈਸ ਨਹੀਂ ਹੋਏਗਾ ਹਾਂਜੀ ਉਹ ਕਿਸਾਨ ਹੈਗਾ ਆ ਉਹਨੂੰ ਲਾਇਸੈਂਸ ਜਿਹੜਾ ਪੈਗਾ ਪ੍ਰੋਮੋਟਰ ਦਾ ਨਹੀਂ ਉਹ ਤਾਂ ਜੋ ਡਿਪਾਰਟਮੈਂਟ ਦੀ ਉਹਦੇ ਨਾਲ ਇਹਨਾਂ ਦਾ ਕੋਈ ਲਿੰਕ ਨਹੀਂ ਹੈ ਜੀ ਉਹ ਤਾਂ ਜੇ ਕਿਸੇ ਨੇ ਜੇ ਪ੍ਰੋਮੋਟਰ ਤੋਂ ਬਿਨਾਂ ਲਾਇਸੈਂਸ ਤੋਂ ਆਬਵੀਅਸਲੀ ਉਹ ਤਾਂ ਜੋ ਜੋ ਮੋਡੈਲਿਟੀਆਂ ਹੈਗੀਆਂ ਫਾਰਮੈਲਿਟੀਆਂ ਹੈਗੀਆਂ ਉਹਨੂੰ ਅਡੌਪਟ ਕਰਨੀ ਪੈਣਗੀਆਂ ਹਰ ਵਾਰ ਇਹਨਾਂ ਅਵੇਅਰਟੀ ਹੁੰਦਾ ਕਿ ਉਹਦੀ ਜਿਹੜੀ ਹੈਗਾ ਡਿਪਾਰਟਮੈਂਟ ਦਾ ਪੁੱਛਾ ਜਾਂ ਗਵਾਂਡਾ ਜਿਹਦੇ ਹੈਗਾ ਉਹ ਉਹਦੇ ਲਈ ਡਿਪਾਰਟਮੈਂਟ ਸਪੈਸ਼ਲ ਡਰਾਈਵ ਚਲਾਏਗਾ ਉਹਨਾਂ ਕਿਸਾਨਾਂ ਨੂੰ ਆਮ ਲੋਕਾਂ ਨੂੰ ਨੂੰ ਅਵੇਅਰ ਕਰਨ ਦੇ ਲਈ ਕਿ ਭਾਈ ਤੁਸੀਂ ਆਪ ਵੀ ਅੱਜ ਤੁਹਾਡੇ ਕੋਲੇ ਤੁਹਾਨੂੰ ਕਿਸੇ ਨੂੰ ਮਜਬੂਰੀ ਬਸ ਕਿਸੇ ਨੂੰ ਆਪਦੇ ਆ ਕੋਈ ਘੱਟ ਰੇਟਾਂ ਦੇ ਜਾਂ गिरਕੇ ਜ਼ਮੀਨ ਵੇਚਣ ਦੀ ਲੋੜ ਨਹੀਂ ਤੁਸੀਂ ਆਪ ਡਿਵੈਲਪਰ ਬਣੋ ਕੋਈ ਦਿੱਕਤ ਨਹੀਂ ਐ ਸਪੈਸ਼ਲ ਡਰਾਈਵ ਚਲੇਗੀ ਪਰ ਉਹ ਸਾਹਿਬ ਜੇ ਤੁਸੀਂ ਇਹ ਅਰੀਆ ਲੀਕਾ ਲਕਤੀਆ ਜੀ ਕਹਿੰਦੇ ਆ ਕਿ ਏਡਬੀਐਸ ਆ ਜਿਹੜੀ ਉਹਦੇ ਪੈਟਾ ਤਾਂ ਤਰਾਰ ਡੱਗਣ ਜਾਂ ਜਿਹੜੇ ਜਗਾ ਛੱਡਣ ਦੀ ਜ਼ਰੂਰਤ ਨਹੀਂ ਨਹੀਂ ਉਹਦੇ ਚ ਜਿਹੜੇ ਜਿਹੜੇ ਕਿਸਾਨ ਨੇ ਜਾਂ ਜਿਹੜੇ ਜ਼ਮੀਨ ਮਾਲਕ ਨੇ ਉਹਨਾਂ ਨੂੰ ਆਪਦੇ 60% ਦੇ ਵਿੱਚ ਛੱਡਣ ਦੀ ਲੋੜ ਨਹੀਂ ਹੈਗੀ ਉਹ ਸਰਕਾਰ ਆਪ ਦੀ ਜਗਾ ਜਿਹੜੀ ਹੋਊਗੀ ਉਹਦੇ ਵਿੱਚ ਛੱਡਿਆ ਜਾਏਗਾ

अगर कोई अगले ने खुद डेवलप करनी है तो वा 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 अगला अगला लीग, लीगल इश्यू अपना सॉर्ट आउट करे और डेवलप करे हमें क्या दिक्कत है उसमें नंबर एक तो जो ये दिस लैंड पूलिंग पॉलिसी जो अभी चल रही है अगर आप पिछले 10-15-20 साल में देखें तो ये लैंड पूलिंग पॉलिसी सिर्फ और सिर्फ इट वाज मेंट फॉर मोहाली मोहली के अलावा कहीं लैंड पुलिंग में पंजाब में डेवलपमेंट नहीं हुई जिसकी वजह से जो अनरेगुलेटेड इलीगल कॉलोनीज है वो डेवलप हुई है नंबर वन ये जो पॉलिसी है ये पैन पंजाब के लिए अक्रॉस पंजाब के लिए है यह पॉलिसी नंबर वन इसमें जो प्रोविजन हमने एक्स्ट्रा की है कि इसमें नंबर वन के पहले जब लैंड पुलिंग के लिए उन्होंने नोटिफाई कर दिया कि जी ये 200 एकड़ लैंड पुलिंग में सरकार के पास आ गई वो सरकार चाहे साल दो साल पांच साल दस साल अगर उसको उसको नहीं डेवलप कर रही तो वो किसान किसी को अपनी जमीन ना खरीद सकता था ना बेच सकता था हमने इसमें वो बार जो है वो उठा हटा दी है कि कोई बंदा आपने उसकी गर्दन पे तलवार कैसे रख दी कि आप नहीं भैया ना बेच सकोगे ना कोई खरीद सकेगा और डेवेलप अब सरकार कर नहीं रही तो उसमें सरकार की खोल दिया कि आपके भी रखो या बेचो टोटली योर कॉल नंबर वन नंबर टू जो इसमें किसी ने नौ एकड़ दे दिया या पंद्रह एकड़ दे दिया उनको तीन एकड़ की या पंद्रह एकड़ के पीछे पांच एकड़ की उनको ग्रुप हाउसिंग हम उसी एरिया में डेवलप करने के लिए दे देंगे पहले यह प्रोविजन नहीं थी इसके अलावा अगर पचास एकड़ से ज्यादा जमीन है वो तो वो व्यक्ति एक या उससे ज्यादा बंदे इकट्ठे होके खुद अपनी कॉलोनी जो है वहां पर काट लें उनको उनको सिक्सटी परसेंट जो है उनको वापस में पचास एकड़ के पीछे एकड़ उनको मिल जाएगा जिसमें वो रेजिडेंशियल कमर्शियल और ग्रुप हाउसिंग वो डेवलप कर लें सो वॉट आई मीन टू से इज कि लैंड आपकी बात ठीक है कि लैंड पुलिंग पॉलिसी पहले भी थी लेकिन लैंड पुलिंग पॉलिसी वो ऐसी थी कि जब सरकार ने नोटिफाई कर दिया तो वहां पे इकोनॉमिक एक्टिविटी डेड हो जाती थी अब इसमें डेड नहीं होएगी अगला बेचे अगला खरीदे अगला खुद डेवलप करे हमें क्या दिक्कत है उसमें

इसको हाउ कैन गवर्नमेंट मॉनिटर इसको इसी चीज को आगे ये एम्बिग्युइटी ना हो इसी करके हम आज कह रहे हैं पंजाब के हर व्यक्ति को हर लैंड ओनर को कह रहे हैं कि भैया तुम्हें किसी को किसी दबाव में किसी डर में घबरा के किसी को लैंड बेचने की जरूरत नहीं है अगर आप खुद डेवलप करना चाहते हो एक क्या एक के पास कम है चार या पांच या दस किसान इकट्ठे हो और आप खुद डेवलप करो उसमें ਹਾਂਜੀ ਰਿਸਪੈਕਟ ਦਾ ਬਹੁਤ ਵੱਡਾ ਮੁੱਦਾ ਹੈ ਪੰਜਾਬ ਦਾ ਕਿਸੇ ਸੈਂਸ਼ਲ ਕੈਪੈਸਿਟੀ ਦੇ ਵਿੱਚ ਹੈਗੀ ਆ ਕਿ ਇਹਨੇ ਇੰਨਾ ਜ਼ਿਆਦਾ ਖਰਚਾ ਕਰਨਾ ਕਿ ਕਰ पाएगी ਸਰਕਾਰੀ ਲੋਡ ਹੈ ਕਿ ਚਲੜ ਗਿਆ ਸੈਕਟਰ ਸਪਟਾ ਨਾ ਇਹ ਤੁਸੀਂ ਵੇਫ ਕਰੋ ਜੀ ਇਹ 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 ਜਿਹੜਾ ਇਹ ਸੈਲਫ ਸਸਟੇਨਿੰਗ ਮਾਡਲ ਹੈ ਜੀ ਇਹਦੇ ਵਿੱਚ ਨਹੀਂ ਸਰਕਾਰ ਦਾ ਪੈਸਾ ਲੱਗੂਗਾ ਜੀ ਪਰ ਸਰਕਾਰ ਕੋਲ ਜਦੋਂ ਜਿਹੜਾ ਇਲੀਗਲ ਕਲੋਨੀਆ ਦਾ ਕੰਮ ਚੱਲ ਰਿਹਾ ਹੈ ਲੋਕਾਂ ਨੂੰ ਪੈਸਾ ਆਵੇ ਜਾਂ ਨਾ ਆਵੇ ਉਹ ਉਹ ਸੈਕੰਡਰੀ ਹੈ ਪਰ ਨੰਬਰ 1 ਆਮ ਲੋਕਾਂ ਨੂੰ ਚੂਨਾ ਨਾ ਲੱਗੇ ਔਰ ਸਰਕਾਰ ਨੂੰ ਚੂਨਾ ਨਾ ਲੱਗੇ ਇਹਦੇ ਵਿੱਚ ਜੋ ਲੈਂਡ ਓਨਰ ਹੈ ਉਹਨੂੰ ਵੀ ਬੈਨੀਫਿਟ ਹੋਊਗਾ ਜਿਹੜਾ ਅਲਟੀਮੇਟ ਜਿਹਨੇ ਘਰ ਲੈਣਾ ਉਹਨੂੰ ਵੀ ਬੈਨੀਫਿਟ ਹੋਊਗਾ ਔਰ ਜਦੋਂ ਸੁਣੋ ਸੁਣੋ ਜਦੋਂ ਇਕਨੋਮਿਕ ਐਕਟੀਵਿਟੀ ਕਿਸੇ ਸਟੇਟ ਦੇ ਵਿੱਚ ਚੱਲਦੀ ਹੈ ਤੇ ਉਹਦਾ ਡੈਫੀਨਿਟਲੀ ਸਰਕਾਰ ਨੂੰ ਬਹੁਤ ਵੱਡੇ ਐਡਵਾਂਟੇਜਸ ਹੁੰਦੇ ਨੇ ਜਦੋਂ ਸੇਲ ਪਰਚੇਸ ਹੋਊਗੀ ਉਦੋਂ ਸਟੈਂਪ ਡਿਊਟੀ ਸਾਨੂੰ ਆਊਗੀ ਨੇ ਦੇਖੋ ਇਹ ਇਹਦੀ ਇਹ ਇਸ ਅੱਜ ਦੇ ਕਾਨੂੰਨ ਮੁਤਾਬਕ ਮੈਂ ਤੁਹਾਨੂੰ ਫਿਗਰ ਨਹੀਂ ਦੱਸ ਸਕਦਾ ਵੀ ਕਿੰਨਾ ਫਾਇਦਾ ਹੋਏਗਾ ਪਰ ਮੈਂ ਇਹ ਕਹਿਣਾ ਕਿ ਜਦੋਂ ਕੋਈ ਇਕਨੋਮਿਕ ਐਕਟੀਵਿਟੀ ਚੱਲਦੀ ਹੈ ਲੋਕਾਂ ਨੂੰ ਫਾਇਦਾ ਸਰਕਾਰ ਨੂੰ ਫਾਇਦਾ ਫਾਈਨੈਂਸ਼ੀਅਲੀ ਵੀ ਹੁੰਦਾ ਹੈ ਔਰ ਸਰਕਾਰ ਨੂੰ ਫਾਇਦਾ এমਪਲੋਇਮੈਂਟ ਜਨਰੇਸ਼ਨ ਦੇ ਨਾਲ ਵੀ ਹੁੰਦਾ ਹਜ਼ਾਰਾਂ ਲੱਖਾਂ ਲੋਕਾਂ ਨੂੰ ਇਸ ਪਾਲਿਸੀ ਦੇ ਨਾਲ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਮੈਂ ਤੁਹਾਨੂੰ ਦੱਸ ਹੀ ਦੇਣਾ ਤੁਸੀਂ ਨੂੰ ਤੁਸੀਂ ਹੁਣ ਫਿਗਰ ਹੁਣ ਮੈਨੂੰ ਸੁਣੋ 22 ਸ਼ਹਿਰਾਂ ਦੇ ਵਿੱਚ ਫਰਸਟ ਫੇਜ਼ ਦੇ ਵਿੱਚ ਡਵੈਲਪਮੈਂਟ ਹੋ ਰਹੀ ਹੈ ਕਿੰਨੇ ਹਜ਼ਾਰ ਏਕੜ ਹੋਊਗਾ ਤੇ ਉਹ ਕਿੰਨੇ ਹਜ਼ਾਰ ਏਕੜ ਦੇ ਵਿੱਚੋਂ ਲੋਕ ਪਲਾਟ ਪ੍ਰੇਫਰ ਕਰਨਗੇ ਕਿੰਨੇ ਗਰੁੱਪ ਹਾਊਸਿੰਗ ਪ੍ਰੇਫਰ ਕਰਨਗੇ ਕਿੰਨੇ ਉਹਦੀ ਪੂਰੀ ਪਲਾਨਡ ਕੋ 40 ਜਾਂ 100 ਜਾਂ 150 ਏਕੜ ਦੀ ਕਲੋਨੀ ਪ੍ਰੇਫਰ ਕਰਨਗੇ ਇਹ ਮੈਂ ਜਾਂ ਤੁਸੀਂ ਕਿਵੇਂ ਅਜ਼ਿਊਮ ਕਰ ਸਕਦੇ ਆ ਸੋ ਇਹ ਹਵਾਈ ਸਵਾਲ ਦਾ ਮੈਂ ਹਵਾਈ ਜਵਾਬ ਦੇਣ ਦਾ ਕੋਈ ਆਈਡੀਆ ਨਹੀਂ ਬੰਦਾ ਜੀ ਹਾਂ ਜੀ ਬੜੀ ਬੜੀ ਬਿੱਟੂ ਲੁਧਿਆਣਾ ਦੇ ਵਿੱਚ ਕਹ ਰਹੇ ਨੇ ਉਹ ਕਹਿੰਦੇ ਕਿ ਕਿਸਾਨ ਜਦੋਂ ਦਿੱਲੀ ਪ੍ਰਦਰਸ਼ਨ ਕਰ ਰਹੇ ਸੀ ਤਾਂ ਉਹਨਾਂ ਨੇ ਕਿੱਥੇ ਨੇ ਹੱਥ ਟੱਕ ਨਹੀਂ ਲਾਇਆ ਪੰਜਾਬ ਦੇ ਵਿੱਚ ਕਹਿੰਦੇ ਨਾ ਇਹ ਧਾਮ ਫੇਰੀ ਨਾਲੇ ਇਹਨਾਂ ਦੀਆਂ ਟਰਾਲੀਆਂ ਚੋਰੀ ਕਰਦੀਆਂ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਟਰਾਲੀ ਚੋਰੀ ਨੇ ਕਿੁੱਤੇ ਕਰ ਗਏ ਤਾਂ ਉਹ ਚਲੋ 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 ਉਹਨਾਂ ਦਾ ਕੰਮ ਹੈ ਉਹ ਕਹਿਣਾ ਹੁਣ ਜੇ ਮੈਂ ਉਹਨਾਂ ਦੇ ਬਸਾਂ ਵਾਲੇ ਬਾੜੀਆਂ ਤੇ ਜਾਵਾਂ ਫੇ ਚੰਗੇ ਰਹਿਣਗੇ ਉਹ ਸੋ ਇਸ ਕਰਕੇ ਰਾਜੇ ਵੜਿੰਗ ਦੇ ਜੀ ਆ ਬਿੱਟੂ ਜੀ ਜੀ ਆਪਾਂ ਗੱਲ ਕਰੀਏ ਤੇ ਇਹ ਨਾ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ ਉਹਨਾਂ ਨੂੰ ਕਹੋ ਕਿ ਡਿਵੈਲਪਮੈਂਟ ਦੇ ਬੁੱਧੇ ਤੇ ਉੱਪਰ ਜਿਹੜਾ ਹੈ ਉੱਤਰਨ ਲੁਧਿਆਣਾ ਬਾਇਲੈਕਸ਼ਨ ਦੇ ਵਿੱਚ ਔਰ ਹਾਂਜੀ ਹੂੰ ਜਿਹੜੇ ਕੰਪਨਸੇਸ਼ਨ ਦਾ ਪੁਆਇੰਟ ਹੈ ਤੋਂ ਦੱਸੋ ਜੀ ਕੰਪਨਸੇਸ਼ਨ ਜਿਹੜਾ ਹੈਗਾ ਉਹ ਪੂਲਿੰਗ ਦੇ ਵਿੱਚ 1 ਏਕੜ ਪਿੱਛੇ 1000 ਗਾਜ਼ ਰੈਜ਼ੀਡੈਂਸ਼ੀਅਲ ਔਰ 200 ਗਾਜ਼ ਜਿਹੜਾ ਉਹ ਕਮਰਸ਼ੀਅਲ ਦਿੱਤਾ ਜਾਏਗਾ ਸਮਾਨ ਜੀ 2 ਸਾਲ ਹੈ ਸਮਾਨ ਜੀ 2 ਸਾਲ ਹੈ ਪਲੀਜ਼ ਇੱਕ ਤਾਂ ਅਕਾਲੀ ਦਲ ਨੂੰ ਮਿਲਣੀ ਪਹੁੰਚ ਕੇ ਆਈ ਸੀ ਔਰ ਇਸ ਦਾ ਵੀ 3% ਲਿਆ ਤੁਹਾਡੇ ਅੱਗੇ ਮਤਲਬ ਉਸ ਜਿਹੜੇ ਇਲਾਕੇ ਦਾ ਸਕੈਂਡਲ ਹੋਇਆ ਸੀ ਪੱਟੀ ਪੱਤਰ ਤੇ ਸਰਕਾਰੀਆਂ ਵੀ ਉਹਦਾ ਕੀ ਮੈਂ ਤੁਹਾਨੂੰ ਦੱਸਿਆ ਤਾਂ ਹੈ ਜੀ ਤੁਸੀਂ ਹੁਣੇ ਮੈਂ ਦੱਸ ਕੇ ਹਟਿਆ ਕਿ ਇਹਦੇ ਚ ਜਿਹੜੇ ਪਹਿਲਾਂ ਪਾਲਿਸੀ ਆ ਉਹਦੇ ਦਾ ਤੇ ਹੁਣ ਇਸ ਦਾ ਕੀ ਫਰਕ ਹੈ ਉਹਦੇ ਵਿੱਚ ਸਰਕਾਰ ਨੋਟੀਫਾਈ ਕਰ ਦਿੰਦੀ ਸੀ ਮੁੜ ਕੇ ਸੇਲ ਪਰਚੇਜ਼ ਬੰਦ ਹੋ ਜਾਂਦੀ ਸੀਗੀ ਉਹਦੇ ਵਿੱਚ ਕਿਸੇ ਨੂੰ ਗਰੁੱਪ ਹਾਊਸਿੰਗ ਲਈ ਨਹੀਂ ਮਿਲਦਾ ਸੀਗਾ ਉਹਦੇ ਵਿੱਚ ਕਿਸੇ ਨੂੰ ਪਲਾਨਡ ਕਲੋਨੀ ਹੈ ਜਿਹੜੀ ਉਹ ਡਿਵੈਲਪ ਕਰਨ ਦੀ ਓਪਰਚੁਨਿਟੀ ਇਹ ਚੋਂ ਸਾਰੀ ਮਿਲੇਗੀ ਬਹੁਤ ਬੜੀ ਇੱਕ ਕਲਾਸ ਰੇਨਿੰਗ ਬਿੱਟੂ ਕਹਿੰਦੇ ਨੇ ਕਿ ਲੁਧਿਆਣਾ ਚ ਬਿਜਲੀ ਪ੍ਰੈਸ਼ਰ ਸੰਘੂਰ ਉਹ ਜਿਹੜਾ ਉਹ ਮੁਕਾ ਰਿਹਾ ਹੈਗਾ ਉਹ ਟੁੱਟਨ ਲੱਗੇ ਉਹ ਨਾਲ ਉਹਨੇ ਕਿਹਾ 2027 ਦੀ ਸਰਕਾਰ ਦੇ ਬਾਰੇ ਨਹੀਂ ਚਲੋ ਉਹਦਾ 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 ਇਹ ਜਦੋਂ ਇਲੈਕਸ਼ਨ ਲੜ ਰਹੇ ਸੀਗੇ ਪਾਰਲੀਮੈਂਟ ਦੀ ਉਹਦੇ ਵੀ ਕਹਿੰਦੇ ਸੀਗੇ ਜਿੱਦ ਤੱਕ ਜਦੋਂ ਤੱਕ ਬੰਦਾ ਹਾਰ ਨਹੀਂ ਜਾਂਦਾ ਨਾ ਉਦੋਂ ਤੱਕ ਜਿੱਤੇ ਹੁੰਦਾ ਰਹਿੰਦੇ ਚੰਗੀ ਗੱਲ ਹੈ ਜੀ ਰਹਿਣਾ ਚਾਹੀਦਾ ਕਿ ਕਿਹੜੀ ਦਿੱਕਤ ਹੈ ਕਿ ਕਿਹੜਾ ਲੇਟਿੰਗ ਸਮਾਂ ਆਇਆ ਬਸੂਨਾ ਦੀ ਨੀਤੀ ਕਿ ਪਿੰਡ ਵਾਲਿਆਂ ਨੇ ਆਪੇ ਨੂੰ ਸਪੋਰਟ ਲਗਾਤਾ ਕਿ ਫਟਾ ਫੇਟ ਚੁਕਾਉਣਾ ਉਸਦੀ ਕੀ ਹੋਇਆ ਨਾ ਤਾਂ ਤਸਰਾ ਨੇ 101 ਐਕਟ ਆਪਰੇਟ ਕੀਤਾ ਉਹਦੇ ਲੱਗਾ ਦੇਖੋ ਇਸ ਤਰ੍ਹਾਂ ਲੈਟ ਮੀ ਬੀ ਵੈਰੀ ਕਲੀਅਰ ਕਿ ਉਹ ਸਮਾਂ ਸੀ ਪੰਜਾਬ ਦੇ ਵਿੱਚ ਕਿਸੇ ਟਾਈਮ ਅਕਾਲੀ ਦਲ ਤੇ ਕਾਂਗਰਸ ਵਾਲਿਆਂ ਨੇ ਕ੍ਰੀਏਟ ਕੀਤਾ ਹੋਇਆ ਕਿ ਜਿੱਥੇ ਪੁਸ਼ਤਪਰਾਹੀ ਕਰਦੀ ਸੀ ਸਰਕਾਰ ਔਰ ਲੀਡਰ ਨਸ਼ਾ ਤਸਕਰਾਂ ਦੀ ਅੱਜ ਨਸ਼ਾ ਤਸਕਰ ਨੇ ਜਿਹੜੇ ਉਹ ਤੁਹਾਨੂੰ ਪੰਜਾਬ ਦੇ ਵਿੱਚ ਲੱਭਦੇ ਨਹੀਂ ਹੈਗੇ ਜੇ ਕਿਤੇ ਕੋਈ ਅਹਿਜਾ ਇਨਸੀਡੈਂਟ ਹੋਇਆ ਤੇ ਪੁਲਿਸ ਨੂੰ ਸਰਕਾਰ ਵੱਲੋਂ ਬੜੀਆਂ ਕਲੀਅਰ ਸਖਤ ਹਦਾਇਤਾਂ ਨੇ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਨੀ ਹੈਗੀ ਕਿਸੇ ਵੀ ਚਾਹੇ ਕੋਈ ਵੱਡਾ ਹੋਵੇ ਛੋਟਾ ਹੋਵੇ ਕੋਈ ਕੋਈ ਪੁਲਿਸ ਅਫਸਰ ਹੋਵੇ ਕੋਈ ਪੋਲੀਟੀਕਲ ਬੰਦਾ ਹੋਵੇ ਕਿਸੇ ਨਾਲ ਕੋਈ ਲਿਆਦ ਨਹੀਂ ਕਰਨੀ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਜੇ ਕੋਈ ਅਜਿਹੀ ਗੱਲ ਹੋਈ ਹੈ ਤਾਂ ਇਸ ਸਾਰੇ ਜੋ ਕੰਡੇ ਪਿਛਲੇ ਸਰਕਾਰਾਂ ਬੀਜ ਕੇ ਗਈਆਂ ਨੇ ਉਹਨਾਂ ਨੂੰ ਚੁਗਣ ਦੀ ਟਾਈਮ ਤਾਂ ਲੱਗਦਾ ਪਰ ਇਹ ਇਹ ਜੇ ਕੋਈ ਅਜਿਹਾ ਇਨਸੀਡੈਂਟ ਹੋਇਆ ਮੇਰੇ ਧਿਆਨ ਦੇ ਵਿੱਚ ਨਹੀਂ ਆ ਪਰ ਡੈਫੀਨਿਟਲੀ ਕੋਈ ਕਿਸੇ ਨਾਲ ਕੋਈ ਲਿਆਦ ਨਹੀਂ ਹੋਏਗੀ ਸਰੋਤ ਸਾਹਿਬ ਇੱਕ ਜਿਹੜਾ ਐਕਨਲ ਨੋ ਟ੍ਰੈਕ ਸਾਡੇ ਪੜੇ ਗਏ ਸੀ ਹੁਣ ਸਰਕਾਰ ਤੁਸੀਂ ਅੱਜ ਜਿਹੜੀ ਗੱਲ ਹੈ ਉਹਦੇ ਕਰੋ ਜੀ ਤੁਸੀਂ ਲੈ ਤੁਸੀਂ ਲੈਂਡ ਪੁਲੀਿੰਗ ਪਾਲਿਸੀ ਦੀ ਗੱਲ ਕਰੋ ਤੁਸੀਂ ਠੀਕ ਹੈ ਜੋ ਕੀ ਥੈਂਕ ਯੂ